ਸੰਜੀਵ ਆਨੰਦ ਜੀ ਦਿੱਲੀ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘ ਜਿਹਾ ਮੋਸਟ welcome. ਤੇ ਜਿਨ੍ਹਾਂ ਦੇ ਗੀਤਾਂ ਨੂੰ, ਜਿਨ੍ਹਾਂ ਦੇ ਭਜਨਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਸਤਿਕਾਰ ਦਿੱਤਾ ਹੈ ਕਲਮ ਦੇ ਰਾਹੀਂ, ਸੋ ਸਤਿਕਾਰਯੋਗ ਸੰਜੀਵ ਆਨੰਦ ਜੀ ਦਿੱਲੀ ਵਾਲੇ। ਸੋ ਆਓ ਮਾਈਕ ਤੇ ਆਵਾਜ਼ ਬਾਈ ਮਾਸ਼ਾ ਅਲੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਡਾਲ 'ਚ ਇਕੱਤਰ ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਬੱਚੇ ਔਰ ਜਿੰਨੇ ਵੀ ਸੰਤ ਮਹਾਂਪੁਰਸ਼ ਪਹੁੰਚੇ ਹੋਏ ਨੇ ਜੀ, ਅੱਜ ਦਾ ਖੁਸ਼ੀਆਂ ਭਰਿਆ ਮੌਕਾ ਹੈ। ਇੱਥੇ ਉਹ ਲੋਕ ਆਏ ਹੋਏ ਨੇ ਜਿਨ੍ਹਾਂ ਨੂੰ ਬਾਬਾ ਜੀ ਬੜਾ ਪਿਆਰ ਕਰਦੇ, ਜਿਹੜੇ ਬਾਬਾ ਜੀ ਨੂੰ ਬੜਾ ਪਿਆਰ ਕਰਦੇ ਨੇ, ਔਰ ਸਾਰੇ ਹੀ ਉੱਚੇ ਰੁਤਬੇ ਦੇ ਮਾਲਕ ਨੇ ਜੀ। ਔਰ ਇਹ ਫਕੀਰ ਲੋਕ ਬੈਠੇ, ਅਸੀਂ ਤੁਹਾਡੇ ਚਰਨਾਂ ਦੀ ਖਾਕ ਹਾਂ ਸਾਰੇ ਜਣੇ ਜਿੰਨੇ ਬੈਠੇ ਹੋਏ ਹਾਂ ਅਸੀਂ। ਤੁਹਾਡਾ ਆਸ਼ੀਰਵਾਦ ਮਿਲ ਜਾਏ ਤੇ ਕੱਖਾਂ ਤੋਂ ਲੱਖਾਂ ਦਾ ਹੋ ਜਾਂਦਾ। ਸੋ ਬਹੁਤ ਬਹੁਤ ਮੁਬਾਰਕਬਾਦ ਬਾਬਾ ਗੁਲਾਬ ਜੀ ਨੂੰ। ਅਸੀਂ ਬਾਬਾ ਜੀ ਬੜਾ ਡਰ ਕੇ ਗਾ ਰਹੇ ਹਾਂ ਇੱਥੇ, ਸੱਚ ਪੁੱਛੋ ਤੇ ਕੀ ਗਾਈਏ ਤੇ ਕੀ ਨਾ ਗਾਈਏ। ਕਲਾਕਾਰ ਦਾ ਕੰਮ ਹੁੰਦਾ ਹੈ ਸਟੇਜ ਤੇ ਚੜ੍ਹਦਾ, ਚੱਕ ਲਓ ਧਰ ਲਓ, ਗਾ ਕੇ ਪਾਸੇ ਹੋ ਜਾਂਦਾ ਜੀ। ਇੱਥੇ ਰੱਬ ਨੂੰ ਲੋਕ ਮੰਨਣ ਵਾਲੇ ਬੈਠੇ ਨੇ, ਹਰ ਸ਼ਬਦ ਬੜਾ ਤੋਲ ਕੇ ਮੋਲ ਕੇ ਬੋਲਣਾ ਚਾਹੀਦਾ ਸਾਨੂੰ ਇੱਥੇ। ਮੇਰਾ ਭਰਾ ਦਰਸ਼ਨਜੀਤ ਬੜਾ ਸੋਹਣਾ ਗਾ ਕੇ ਗਿਆ। ਮੇਰੇ ਤੋਂ ਬਾਅਦ ਰੂਬੀ ਭੈਣ ਜੀ, ਜੀ ਖਾਨ, ਕਮਲ ਖਾਨ, ਹੋਰ ਸਾਰੇ ਫਨਕਾਰ ਆ ਰਹੇ ਨੇ, ਕਰਮਜੀਤ ਅਨਮੋਲ ਭਾਜੀ, ਸਾਰਿਆਂ ਨੇ ਗਾਉਣਾ ਹੈ। ਪੁਰੀ ਸਾਹਿਬ ਉਹ ਵੀ ਬੈਠੇ ਹੋਏ ਨੇ, ਸਿਕੰਦਰ ਸਲੀਮ ਸਾਹਿਬ, ਗੁਰੂ ਜੀ ਪੈਰੀ ਪੈਨੇ, ਠੀਕ ਠਾਕ ਹੋ ਜੀ? ਸੰਜੀਵ ਆਨੰਦ ਸਾਹਿਬ। ਕਿਉਂ ਦਰਸ਼ਨ, ਮੈਂ ਕਿਹਾ ਬੜਾ ਡਰ ਡਰ ਕੇ ਗਾਉਣਾ ਪੈਂਦਾ, ਦੂਜੇ ਗਾਣਿਆਂ ਦੇ ਹੁਣ ਨੂੰ ਕਦੋਂ ਦੇ ਸ਼ੁਰੂ ਕਰ ਲੈਂਦੇ ਆਪਾਂ ਨੀਲੇ ਲੈਣ। ਸੋ ਸੱਚੇ ਕਰਤਾਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਹੈ ਜੀ। ਇਹੀ ਲਾ ਲਓ ਰੱਬ ਦੇ ਘਰ ਦੇ ਵਿੱਚ ਬੈਠੇ ਹਾਂ, ਕਿਉਂਕਿ ਜਿੰਨਾ ਸੋਹਣਾ ਬਾਬਾ ਗੁਲਾਬ ਜੀ ਗਾਉਂਦੇ ਨੇ, ਓਨੇ ਸੋਹਣੇ ਆਪ ਦਿਲੋਂ ਇਨਸਾਨ ਵੀ ਓਨੇ ਚੰਗੇ ਨੇ। ਹਰ ਇੱਕ ਫਨਕਾਰ ਨਾਲ ਇਹਨਾਂ ਦਾ ਪਿਆਰ ਹੈ, ਜਿਹਨੂੰ ਮਰਜ਼ੀ ਕਹਿ ਦੇਣ ਉਹ ਆ ਜਾਣਾ। ਕਿੱਧਰ ਗਏ ਬਾਬਾ ਜੀ?
ਔਰ ਜਿੰਨੇ ਵੀ ਸੰਤ ਬੈਠੇ ਨੇ, ਨਾਮ ਸਾਰੇ ਸਭ ਜਾਣੀ ਜਾਣੋ ਜੀ, ਸਾਰੇ ਬੈਠੇ ਹੋਏ ਆ ਜੀ। ਮੈਂ ਨਾਂ ਲੈਣ ਲੱਗ ਗਿਆ, ਮੇਰਾ ਸਮਾਂ ਇੱਦਾਂ ਹੀ ਲੰਘ ਜਾਣਾ। ਮੇਰੇ ਤੋਂ ਬਾਅਦ ਕਰਮਜੀਤ ਅਨਮੋਲ ਭਾਜੀ। ਹਾਂ, ਉਹ ਤੁਹਾਡੇ ਤੋਂ ਬਾਅਦ। ਤੇ ਇਜਾਜ਼ਤ ਹੈ ਭਾਜੀ? ਬਾਬਾ ਜੀ ਇਜਾਜ਼ਤ ਹੈ ਜੀ? ਮਿਹਰਬਾਨੀ ਜੀ।
ਮੇਰੇ ਮੱਥੇ ਤੇ ਲਿਖੇ ਗੁਨਾਹ ਮੇਰੇ, ਮੇਰੇ ਸਤਿਗੁਰ ਤੂੰ ਇਹਨਾਂ ਨੂੰ ਜਾਣਦਾ ਏਂ, ਤਾਈਓਂ ਚੁੱਪ ਜਾ ਬਿਦੜਾ ਨਾਲ ਪਰਦੇ, ਪਰਦਾ ਮਿਹਰ ਦਾ ਮੇਰੇ ਤੇ ਤਾਂ ਮੈਂ ਜੋ ਵੀ ਹਾਂ।
ਸਾਡੇ ਮਾਤਾ ਜੀ ਅਮਰ ਨੂਰੀ ਜੀ। ਤੋ ਜਿਹੜੇ ਬੈਠੇ ਹੋਏ, ਇੱਕ ਤਾੜੀ ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ, ਸਮਝ ਲਓ ਉਹੀ ਆ ਗਏ ਸਾਡੇ ਲਈ ਤੇ।
ਮੇਰੇ ਮੱਥੇ ਤੇ ਲਿਖੇ ਗੁਨਾਹ ਮੇਰੇ, ਮੇਰੇ ਸਾਈਆਂ ਤੂੰ ਇਹਨਾਂ ਨੂੰ ਜਾਣਦਾ ਏਂ। ਓ ਤਾਈਓਂ ਚੁੱਪ ਜਾ ਬਿਦੜਾ ਨਾਲ ਪਰਦੇ, ਪਰਦਾ ਮਿਹਰ ਦਾ ਮੇਰੇ ਤੇ ਤਾਂ ਮੈਂ ਜੋ ਵੀ ਹਾਂ, ਮੈਂ ਜੋ ਵੀ ਹਾਂ, ਕੀ ਇਹ ਹਾਲ ਮੇਰਾ ਤੂੰ ਸਭ ਜਾਣਦਾ ਏਂ, ਦਾਤਾ ਜਾਣਦਾ ਏਂ। ਤਾਈਓਂ ਛੁਪ ਜਾ ਬਿਦੜਾ ਨਾਲ ਪਰਦੇ, ਪਰਦਾ ਮਿਹਰ ਦਾ ਮੇਰੇ ਤੇ।
ਜੇ ਚੁੱਪ ਚਪੀਤਿਆਂ ਗੱਲ ਬਣ ਜਾਵੇ। ਸੱਚ ਪੁੱਛੋ ਤੇ ਗਾਉਣ ਤੋਂ ਪਹਿਲਾਂ ਏਦਾਂ ਨਹੀਂ ਚਾਹੀਦੀ ਵੀ ਹੈ ਜੀ, ਮਰਿਆਦਾ ਤੇ ਚਾਹੀਦੀ ਹੈ। ਫਨਕਾਰ ਨੂੰ ਆਉਂਦਾ ਚਾਹੇ ਗਾਉਣਾ ਵਜਾਉਣਾ ਘੱਟ ਹੋਵੇ, ਪਰ ਮਰਿਆਦਾ ਦਾ ਪਤਾ ਹੋਵੇ।
ਜੇ ਚੁੱਪ ਚਪੀਤਿਆਂ ਰੱਬ ਮਿਲ ਜਾਵੇ, ਪਰਪੰਚ ਰਚਾਉਣ ਦੀ ਲੋੜ ਕੀ ਏ? ਆਓ ਜਿਹਦਾ ਖਸਮ ਡਾਢਾ ਨਾਲ ਨਾਲ ਹੋਵੇ, ਉਹਨੂੰ ਡਰਨ ਡਰਾਉਣ ਦੀ ਲੋੜ ਕੀ ਏ?
ਜੇ ਮੈਂ ਵੇਖਾਂ, ਮੇਰਾ ਸਤਿਗੁਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਤੇ ਦਾਤਾ ਨਜ਼ਰਾਂ ਦੇ ਨਾਲ ਵੇ। ਮਿੱਠਾ ਮਿੱਠਾ।
ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕਾ। ਡੁੱਬਦਿਆਂ ਨੂੰ ਦੇਈਂ ਤੂੰ, ਤੂੰ, ਤੂੰ।
ਸੋ ਪੰਥ ਦੀ ਸ਼ਾਨ।
ਸੋ ਸਾਡੇ ਵਿਚਕਾਰ ਸਤਿਕਾਰਯੋਗ ਬਾਬਾ ਜੀ ਰਣਜੀਤ ਸਿੰਘ ਜੀ ਢੱਡੀਆਂ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜਿਹਾ ਮੋਸਟ welcome. ਰੱਬੀ ਰੂਹਾਂ, ਸੰਤ ਮਹਾਂਪੁਰਸ਼ ਬੈਠੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜਿਹਾ ਮੋਸਟ welcome. ਕਿ ਤੁਸੀਂ ਪੈਰ ਮੁਬਾਰਕ ਪਾਏ, ਜੀ ਆਇਆਂ ਨੂੰ, ਤੁਸੀਂ ਘਰ ਸਾਡੇ ਆਏ, ਜੀ ਆਇਆਂ ਨੂੰ, ਤੁਸੀਂ ਲੱਖ ਮੁਬਾਰਕ ਪੈਰ ਵਿਹੜੇ ਵਿੱਚ ਪਾਏ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਬਹੁਤ ਬਹੁਤ ਮੋਸਟ welcome, ਜੀ ਆਇਆਂ ਨੂੰ। ਸੋ ਸਤਿਕਾਰਯੋਗ ਬਾਬਾ ਜੀ ਰਣਜੀਤ ਸਿੰਘ ਜੀ ਢੱਡੀਆਂ ਵਾਲੇ, ਸੋ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ, ਪੂਰਾ ਪਰਿਵਾਰ ਅੱਜ ਬਹੁਤ ਭਾਗਾਂ ਵਾਲੇ ਆ ਕਿ ਇੰਨੇ ਸੰਤ ਮਹਾਂਪੁਰਸ਼ ਪਹੁੰਚੇ ਨੇ, ਮਹਿਨਾਜ ਹਸਤੀਆਂ ਵੀ ਪਹੁੰਚੀਆਂ ਨੇ। ਸੋ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਤੋਂ ਨਿੱਘੀ ਜਿਹੀ ਮੋਸਟ welcome. ਸੋ ਆਓ ਬਾਈ ਮਾਸ਼ਾ ਅਲੀ ਜੀ ਵੀ ਇਸ ਪਰਿਵਾਰ ਦੇ ਨਾਲ ਕਿਉਂਕਿ ਅਸੀਂ ਆ ਗਏ, ਮੁਬਾਰਕਾਂ ਦੇਤੀਆਂ, ਪਰ ਅਸੀਂ ਆਪਣੇ ਅੰਦਾਜ਼ ਦੇ ਨਾਲ, ਸਾਜ਼ਾਂ ਦੇ ਆਵਾਜ਼ਾਂ ਦੇ ਨਾਲ, ਸੋ ਬਾਈ ਮਾਸ਼ਾ ਅਲੀ ਜੀ ਬੋਲਾਂ ਦੇ ਨਾਲ ਅੱਜ ਦੀ ਜੋੜੀ ਨੂੰ ਮੁਬਾਰਕਾਂ ਦੇਣਗੇ। ਸੋ ਸਤਿਕਾਰਯੋਗ ਸਾਡੇ ਮਾਤਾ ਜੀ ਅਮਨ ਨੂਰੀ ਜੀ, ਅਲਾਪ ਸਿਕੰਦਰ ਜੀ, ਸਾਰੰਗ ਸਿਕੰਦਰ ਜੀ, ਉਹ ਵੀ ਪਹੁੰਚੇ ਨੇ ਬਾਈ ਹੋਰੀ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜਿਹਾ ਮੋਸਟ welcome. ਸੰਤ ਮਹਾਂਪੁਰਸ਼ਾਂ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜਿਹਾ ਮੋਸਟ welcome. ਆਓ ਬਾਈ ਮਾਸ਼ਾ ਅਲੀ।
ਔਰ ਜਿੰਨੇ ਵੀ ਮਹਾਂਪੁਰਸ਼ ਬੈਠੇ ਸਾਰੇ ਸੁਰੀਲੇ ਹੈ, ਅੱਤ ਦੇ ਸੁਰੀਲੇ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦੇਈ ਤੂੰ, ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ।
ਆਓ ਜੀ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦੇਈ ਤੂੰ, ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ,
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ,
ਡੁੱਬਦਿਆਂ ਨੂੰ ਦੇਈ ਤੂੰ, ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ।
ਡਿੰਪੀ, ਇੱਥੇ ਆ ਤੂੰ।
ਉਹ ਬੰਦੇ ਨੂੰ ਮੈਂ ਬੰਦਾ ਜਾਣਾ, ਇਹ ਨੀ ਮੈਨੂੰ ਮੱਤ ਦੇਈ, ਝੂਠ ਨਾਲ ਲੜੀ ਜਾਵਾਂ, ਇਹ ਨਾ ਮੈਨੂੰ ਸੱਚ ਦੇਈ।
ਇਹ ਨਾ ਮੈਨੂੰ ਸੱਚ ਦੇਈ, ਇਹ ਨਾ ਮੈਨੂੰ ਸੱਚ ਦੇਈ।
ਓ ਬੰਦੇ ਨੂੰ ਮੈਂ ਬੰਦਾ ਜਾਣਾ, ਇਹ ਮੈਨੂੰ ਮਤ ਦੇਈ, ਝੂਠ ਨਾਲ ਲੜੀ ਜਾਵਾਂ, ਇਹਨਾਂ ਮੈਨੂੰ ਸੱਚ ਦੇਈ।
ਇਹਨਾਂ ਮੈਨੂੰ ਸੱਚ ਦੇਈ, ਇਹਨਾਂ ਮੈਨੂੰ ਸੱਚ ਦੇਈ।
ਰਹਿਮਤਾਂ ਦਾ ਦੇਈ, ਰਹਿਮਤਾਂ ਦਾ ਦੇਈ ਤੂੰ ਹੁਲਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ।
ਤੇਰੇ ਬਿਨਾ ਕੋਈ ਨਾ,
ਤੇਰੇ ਬਿਨਾ ਕੋਈ ਨਾ। ਉਹ ਧਰਤੀ ਨਾ ਜੋੜੀ ਰੱਖੀ, ਪਰ ਮੈਨੂੰ ਉੱਚਾ ਕਰੀ, ਲੋਭ ਹੰਕਾਰ ਮਾਰੀ, ਅੰਦਰੋਂ ਵੀ ਸੁੱਚਾ।
ਅੰਦਰੋਂ ਵੀ ਸੁੱਚਾ ਕਰੀ, ਅੰਦਰੋਂ ਵੀ ਸੁੱਚਾ ਕਰੀ।
ਧਰਤੀ ਨਾ ਜੋੜੀ ਰੱਖੀ, ਪਰ ਮੈਨੂੰ ਉੱਚਾ ਕਰੀ, ਲੋਭ ਹੰਕਾਰ ਮਾਰੀ, ਅੰਦਰੋਂ ਵੀ ਸੁੱਚਾ ਰੱਖੀ।
ਅੰਦਰੋਂ ਵੀ ਸੁੱਚਾ ਰੱਖੀ, ਅੰਦਰੋਂ ਵੀ ਸੁੱਚਾ ਰੱਖੀ।
ਕੁੱਲੀਆਂ ਤੋਂ ਬਣ ਜੇ, ਕੁੱਲੀਆਂ ਤੋਂ ਬਣ ਜੇ ਚੁਬਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ। ਬੰਟੀ ਹਿੰਮਤਪੁਰੀ ਨੂੰ ਦਾਤਾ ਖੁਸ਼ੀਆਂ ਦੇ ਪਲ ਦੇਵੀਂ, ਮੱਥਾ ਟੇਕਣੇ ਨੂੰ ਨਨਕਾਣਾ ਸਾਹਿਬ ਘੱਲ ਦੇਵੀਂ।
ਨਨਕਾਣਾ ਸਾਹਿਬ ਘੱਲ ਦੇਈਂ, ਨਨਕਾਣਾ ਸਾਹਿਬ ਘੱਲ ਦੇਈਂ।
ਬੰਟੀ ਹਿੰਮਤਪੁਰੀ ਨੂੰ ਦਾਤਾ ਖੁਸ਼ੀਆਂ ਦੇ ਪਲ ਦੇਵੀਂ, ਮੱਥਾ ਟੇਕਣੇ ਨੂੰ ਨਨਕਾਣਾ ਸਾਹਿਬ ਘੱਲ ਦੇਵੀਂ।
ਨਨਕਾਣਾ ਸਾਹਿਬ ਘੱਲ ਦੇਈਂ, ਨਨਕਾਣਾ ਸਾਹਿਬ ਘੱਲ ਦੇਈਂ।
ਬਣ ਜਾ ਮੈਂ ਗੁਰੂ ਦਾ, ਬਣ ਜਾ ਮੈਂ ਗੁਰੂ ਦਾ ਪਿਆਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ।
ਡੁੱਬਦਿਆਂ ਨੂੰ ਦੇਈਂ ਤੂੰ ਕਿਨਾਰਾ ਬਾਬਾ ਨਾਨਕਾ। ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ।
ਮਿਹਰਬਾਨੀ ਜੀ। ਔਰ ਸਾਡੀ ਬਹੁਤ ਸੁਰੀਲੀਆਂ ਬੱਚੀਆਂ ਹਸ਼ਮਤ ਸੁਲਤਾਨਾ, ਉਹ ਵੀ ਪਹੁੰਚ ਗਈਆਂ ਨੇ। ਔਰ ਬਾਬਾ ਜੀ, ਬਾਬਾ ਜੀ ਬੈਠੇ, ਅਸੀਂ ਤੇ ਕੀ ਗਾਈਏ, ਅਸੀਂ ਤੇ ਮੋਬਾਈਲ 'ਚ ਦੇਖ ਲੈਂਦੇ ਹਾਂ, ਉੱਥੋਂ ਗਾਣਾ ਪਲਟ ਦਿੰਦੇ ਹਾਂ ਵੀ ਹੋਰ ਗਾਣਾ ਗਾਈਏ, ਹੁਣ ਤੇ ਮੂਹਰੇ ਆ ਕੇ ਬਹਿ ਗਏ ਬਾਬਾ ਜੀ। ਅੱਛਾ ਬਾਬਾ ਜੀ, ਬਾਬਾ ਗੁਲਾਬ ਸਿੰਘ ਜੀ, ਤੁਸੀਂ ਸਟੇਜ ਤੇ ਆਇਓ ਮਾੜਾ ਜਿਹਾ, ਆਇਓ ਆਇਓ ਮਾੜਾ ਜਿਹਾ, ਆਇਓ। ਆ ਜਾਓ, ਆ ਜਾਓ ਬਾਬਾ ਜੀ, ਆ ਜਾਓ।